ਹਾਂਜੀ ਬਾਈ, ਅੱਜ ਤੁਹਾਨੂੰ ਇੱਕ ਰਿਜ਼ਲਟ ਨਾਲ ਮਿਲਾਉਣੇ ਆ ਬਾਈ ਜੀ ਦੇ ਪਿੰਡ ਦਿਆਲਗੜ੍ਹ। ਤੇ ਇੱਥੇ ਅਸੀਂ 10 ਹਫ਼ਤਾ 8 ਦਿਨ ਪਹਿਲਾਂ ਬਾਈ ਨੂੰ ਇੱਕ ਪ੍ਰੋਡਕਟ ਦੇ ਕੇ ਗਏ ਸੀ ਇਸ ਵਾਹਨ ਦੇ ਵਿੱਚ ਪਾਉਣ ਨੂੰ। ਤੇ ਬਾਈ ਦੇ ਵਾਹਨ ਦੀ ਵੀਡੀਓ ਤੁਹਾਨੂੰ ਪਹਿਲਾਂ ਦਿਖਾਵਾਂਗੇ ਅਸੀਂ ਵੀ ਪਹਿਲਾਂ ਵਾਹਨ ਕਿੱਦਾਂ ਦਾ ਸੀ ਤੇ ਅੱਜ ਹਫ਼ਤੇ ਦਾ 10 ਦਿਨਾਂ ਦਾ ਰਿਜ਼ਲਟ ਕਿੰਨਾ ਕੁ ਵਧੀਆ। ਮੈਨੂੰ ਲੱਗਦਾ 8-9 ਕੁ ਦਿਨ ਹੋਏ ਨੇ ਬਾਈ, ਹਨਾ ਪਾਈ ਨੂੰ, ਹਨਾ।
ਹਾਂਜੀ।
ਬਾਈ ਜੀ ਤੋਂ ਵੀ ਪੁੱਛਾਂਗੇ ਕਿਵੇਂ ਰਿਜ਼ਲਟ ਲੱਗਿਆ। ਪਹਿਲਾਂ ਥੋੜਾ ਜਿਹਾ ਫਸਲ ਦਿਖਾ ਦਿਓ ਬਾਈ।
ਡੀਕਿਆ ਨਹੀਂ ਜਾਂਦਾ ਸਾਥੋਂ ਦਿਨ ਢਲਦਾ, ਰੱਖਾਂ ਸ਼ਾਮ ਦਾ ਮਾਹੌਲ ਮੈਂ ਦੁਪਹਿਰੀ ਕਰਕੇ।
ਹਾਂਜੀ ਬਾਈ, ਕਿਵੇਂ ਲੱਗਿਆ ਤੁਹਾਨੂੰ ਰਿਜ਼ਲਟ ਫਸਲ ਦਾ?
ਸਾਨੂੰ ਬਹੁਤ ਵਧੀਆ ਲੱਗਿਆ ਜੀ ਰਿਜ਼ਲਟ। ਅਸੀਂ ਹਫ਼ਤਾ ਕੁ ਪਹਿਲਾਂ ਪਾਈ ਆ, ਦੇਖੋ ਤੁਹਾਡੇ ਸਾਹਮਣੇ ਹੀ ਆ, ਬਹੁਤ ਬੂਟੇ ਗਰੋਥ ਕਰ ਗਏ ਸਾਡੇ, ਬਹੁਤ ਸੋਹਣੇ ਹੋ ਗਏ। ਪਹਿਲਾਂ ਸਾਡੇ ਕੱਲਾ ਕੱਲਾ ਹੀ ਤੀਲੀ ਖੜੀ ਸੀ ਜਿਵੇਂ ਲਗਾਈ ਸੀ, ਹੁਣ ਬਹੁਤ ਵਧੀਆ ਰਿਜ਼ਲਟ ਆ।
ਹਾਂ ਬਾਈ, ਆਪਾਂ ਚਾਹੁੰਦੇ ਹਾਂ ਵੀ ਤੁਸੀਂ ਹਨਾ ਇਹਨਾਂ ਪ੍ਰੋਡਕਟ ਨੂੰ ਵਰਤੋ, ਆਪਣੀਆਂ ਫਸਲਾਂ ਦੇ ਰਿਜ਼ਲਟ ਵਧੀਆ ਲਓ, ਝਾੜ ਵਧੀਆ ਲਓ। ਆਰਗੈਨਿਕ ਪ੍ਰੋਡਕਟ ਨੇ, ਨਾਲੇ ਜ਼ਹਿਰ ਤੋਂ ਸਾਡੇ ਖੇਤ ਬਚ ਜਾਣਗੇ, ਆਉਣ ਵਾਲੀ ਪੀੜ੍ਹੀ ਬਚ ਜੂ ਸਾਡੀ। ਤੁਸੀਂ ਫਸਲਾਂ ਦੇਖੋ ਆਰਗੈਨਿਕ ਪ੍ਰੋਡਕਟਾਂ ਨਾਲ ਵੀ ਕਿੰਨੀਆਂ ਸ਼ਾਨਦਾਰ ਹੋ ਰਹੀਆਂ ਨੇ ਖੇਤਾਂ ਦੇ ਵਿੱਚ। Thank you by.